ਸਟਾਰਟਿੰਗ ਦੇ ਵਿੱਚ ਗੱਲ ਕਰੀਏ, ਜੇ ਆਪਾਂ ਇੱਕ ਆਈਲੈਂਡ ਦੀ ਪ੍ਰੋਵੀਜ਼ਨ ਦਿੱਤੀ ਹੈ। ਜੇ ਆਈਲੈਂਡ ਦੀ ਗੱਲ ਕਰੀਏ, ਇਹ 8 ਬਾਏ 3 ਦਾ ਆਈਲੈਂਡ ਹੈਗਾ ਵਾ, ਜਿਹਦੇ ਵਿੱਚ ਆਪਾਂ ਛੋਟਾ ਇੱਕ ਸਿੰਕ ਦੀ ਪ੍ਰੋਵੀਜ਼ਨ ਦਿੱਤੀ ਆ। ਤੇ ਇਹਦੀ ਇੱਕ ਸਾਈਡ ਤੇ ਸਟੋਰੇਜ ਔਰ ਇੱਕ ਸਾਈਡ ਤੇ ਆਪਾਂ ਬੈਠ ਵੀ ਸਕਦੇ ਹਾਂ ਨਾ। ਤੇ ਇੱਧਰਲੇ ਬੰਨੇ ਆਪਾਂ ਸਟੋਰੇਜ ਦੀ ਆਪਸ਼ਨਸ ਹੈਗੀਆਂ ਤੇ ਦੂਜੀ ਸਾਈਡ ਆਪਾਂ ਜੇ ਇੱਧਰੋਂ ਫਰਿੱਜ ਤੋਂ ਗੱਲ ਕਰੀਏ, ਫਰਿੱਜ ਦੀ ਸਪੇਸ ਆਪਾਂ ਵੈਸੇ ਫਰਿੱਜ ਦਾ ਜਿਹੜਾ ਸਾਈਜ਼ ਹੈਗਾ 3 ਫੁੱਟ 2.5 ਫੁੱਟ ਦਾ ਹੈਗਾ ਵਾ। ਪ੍ਰੋਵੀਜ਼ਨ ਆਪਾਂ 3 ਫੁੱਟ ਵੱਡੀ ਫਰਿੱਜ ਜਿਹੜੀ 40 ਇੰਚ ਦੀ ਹੁੰਦੀ ਉਹਦੀ ਦਿੱਤੀ ਹੈ। ਉਸ ਤੋਂ ਅੱਗੇ ਆਪਾਂ ਪੈਂਟਰੀ ਦੀ ਗੱਲ ਕਰਦੇ ਹਾਂ, ਪੈਂਟਰੀ ਦੀ ਪ੍ਰੋਵੀਜ਼ਨ ਹੈ ਜੀ। ਪੈਂਟਰੀ ਹਮੇਸ਼ਾ ਦੀ ਤਰ੍ਹਾਂ ਆਪਾਂ 12 ਬਾਸਕਟ ਵਾਲੀ ਲੱਗੀ, ਪਰ ਇਹਦੇ ਜਿਹੜੀ ਅਸੈਸਰੀਜ਼ ਉਹ ਵਾਈਟ ਕਲਰ ਦੀ ਹੈ। ਤੇ ਭਾਜੀ ਉਹਨਾਂ ਕੋਲੇ ਮਾਈਕ੍ਰੋਵੇਵ ਹੈਗਾ ਸੀ, ਬਟ ਜਿਹੜੀ ਇਹ ਸਪੇਸ ਹੁੰਦੀ ਹੈ ਓਵਨ ਮਾਈਕ੍ਰੋਵੇਵ ਦੋਨਾਂ ਵਾਸਤੇ ਹੁੰਦੀ ਹੈ। ਤੇ ਇਹ ਹੈ ਜੀ ਪੱਲਾ ਜਿਹੜਾ ਫਿਰ ਇਹਨੂੰ ਆਪਾਂ ਕਰੋਕਰੀ ਜਸਟ ਇਹਦੇ ਤੇ ਫਿਰ ਮਾਈਕ੍ਰੋਵੇਵ ਕਰਤਾ ਤੇ ਉੱਪਰ ਆਪਾਂ ਕਰੋਕਰੀ ਕਰਤੀ ਹੈ ਨਾ, ਤੇ ਥੱਲੇ ਇਹਦੇ ਆਪਾਂ ਗ੍ਰੇਨ ਟਰੋਲੀ ਆਟੇ ਵਾਲੀ ਮਿੱਟੀ ਦੀ ਪ੍ਰੋਵੀਜ਼ਨ ਦੇਤੀ। ਇਹ ਤੁਸੀਂ ਇਹਦੇ ਤੇ ਓਵਨ ਮਾਈਕ੍ਰੋਵੇਵ ਦੋਵੇਂ ਵੀ ਲੱਗ ਸਕਦੇ, ਬਟ ਉਹਨਾਂ ਨੂੰ ਰਿਕੁਆਇਰਮੈਂਟ ਨਹੀਂ ਸੀਗੀ ਕਸਟਮਰ ਨੂੰ, ਇਸ ਕਰਕੇ ਆਪਾਂ ਉੱਪਰ ਕਰੋਕਰੀ ਦੀ ਪ੍ਰੋਵੀਜ਼ਨ ਦਿੱਤੀ ਔਰ ਜਿਹੜੀ ਜਗ੍ਹਾ ਨੂੰ ਚੰਗੇ ਤਰੀਕੇ ਨਾਲ ਯੂਟਿਲਾਈਜ਼ ਕਰ ਲਿਆ, ਮਤਲਬ ਯੂਜ਼ ਹੋ ਜਾਂਦੀ। ਉਸ ਤੋਂ ਅੱਗੇ ਆਪਾਂ ਜਿਹੜੀ ਪ੍ਰੋਵੀਜ਼ਨ ਦਿੱਤੀ ਹੈ ਜੀ ਸਿਲੰਡਰ ਦੀ, ਸਿਲੰਡਰ ਇਨਸਾਈਡ ਹੈਗਾ। ਵੈਸੇ ਮੋਸਟਲੀ ਅੱਜ ਕੱਲ੍ਹ ਆਪਣੀਆਂ ਕਿਚਨਾਂ ਦੇ ਬਾਹਰ ਵੀ ਆਪਾਂ ਸਿਲੰਡਰ ਰੱਖਦੇ, ਬਟ ਇਹਦੇ ਇਨਸਾਈਡ ਹੀ ਹੈਗਾ ਹਨਾ। ਉਸ ਤੋਂ ਅੱਗੇ ਗੱਲ ਕਰੀਏ, ਕਟਲਰੀ ਬਾਕਸ ਹੈ। ਇਹ ਕਟਲਰੀ ਆਪਣਾ ਹਮੇਸ਼ਾ ਟ੍ਰੈਂਡ ਦੇ ਥੱਲੇ ਆਉਂਦਾ, ਫਿਰ ਥੱਲੇ ਦੋ ਵੱਡੇ ਡਰਾਅਰ ਆ। ਤੇ ਜੇ ਇਹਦੀ ਜਿਹੜੀ ਫਿਨਿਸ਼ਿੰਗ ਦੀ ਗੱਲ ਕਰੀਏ, ਜਿਹੜੀ ਤੁਸੀਂ ਐਕਰੈਲਿਕ ਦੇਖ ਰਹੇ ਹੋ, grey colour, dark grey colour ਲੱਗਾ ਵਾ, ਇਨਸਾਈਡ ਬਾਕਸ ਦਾ ਕਲਰ ਵਾਈਟ ਆ ਤੇ ਇਹ ਜਿੰਨਾ ਵੀ ਮਟੀਰੀਅਲ ਯੂਜ਼ ਕੀਤਾ ਗਿਆ HDHMR use ਕੀਤਾ ਗਿਆ ਵਾ ਔਰ ਜਿਹੜੀ ਫਿਨਿਸ਼ ਐਕਰੈਲਿਕ ਹੈ, ਸਿੰਗਲ ਕਲਰ ਦੇ ਵਿੱਚ ਬਣੀ ਹੈ। ਕਲਰ ਕੰਟਰਾਸਟ ਕਰਨ ਦੇ ਲਈ ਫਿਰ ਆਪਾਂ ਕਸਟਮਰ ਨੂੰ ਰੈਕਮੈਂਡ ਕੀਤਾ ਕਿ ਤੁਸੀਂ ਇਹ ਜੇ ਗ੍ਰੇ ਲਾ ਰਹੇ ਹੋ ਤੇ ਸੈਂਟਰ ਦੇ ਵਿੱਚ ਜਿਹੜਾ ਪਾਰਟ ਉਹ ਵਾਈਟ ਕਰ ਲਓ, ਉੱਪਰਲੇ ਬੰਨੇ ਵੀ ਗ੍ਰੇ ਕਰ ਲਓ। ਇਹਦੇ 'ਚ ਪ੍ਰੋਫਾਈਲ ਵਾਲਾ ਪੱਲਾ, ਜਿਵੇਂ ਇੱਕ ਮੈਂ ਤੁਹਾਨੂੰ ਉਹ ਪਹਿਲਾਂ ਦਿਖਾਇਆ ਕਰੋਕਰੀ ਵਾਲਾ, ਉਸ ਤੋਂ ਅੱਗੇ ਇੱਕ ਆਪਾਂ ਇਹ ਪ੍ਰੋਫਾਈਲ ਵਾਲੇ ਪੱਲੇ ਦੀ ਪ੍ਰੋਵੀਜ਼ਨ ਦਿੱਤੀ ਹੈ ਨਾ। ਤੇ ਇਹਦੇ ਵਿੱਚ ਜਿਹੜਾ ਪ੍ਰੋਫਾਈਲ ਐਲੂਮੀਨੀਅਮ ਯੂਜ਼ ਕੀਤਾ ਗਿਆ ਔਰ ਇਹਦੇ ਵਿੱਚ ਇਨਸਾਈਡ ਵੁਡਨ ਆ। ਤੇ ਗਲਾਸ ਜਿਹੜਾ ਹਮੇਸ਼ਾ ਜ਼ਿਆਦਾਤਰ ਜਿਹੜਾ ਜੇ ਤੁਸੀਂ ਕਿਚਨ ਬਣਾ ਰਹੇ, ਜਿਹੜਾ ਗਲਾਸ ਅੱਜ ਕੱਲ੍ਹ ਦੋ ਤਿੰਨ ਤਰ੍ਹਾਂ ਦਾ, ਫਲੂਟਡ, ਟੈਂਟਡ ਤੇ ਬਰਾਊਨ ਟੈਂਟਡ, ਬਲੈਕ, ਪਲੇਨ, ਇਹ ਤਿੰਨ ਚਾਰ ਤਰ੍ਹਾਂ ਦਾ ਗਲਾਸ ਹੁੰਦਾ ਜਿਹੜਾ ਤੁਸੀਂ ਯੂਜ਼ ਕਰ ਸਕਦੇ ਹੋ ਨਾ। ਚਿਮਨੀ ਕਵਰ ਕੀਤੀ ਹੈ, ਦੋ ਪੱਲੇ ਚਿਮਨੀ ਦੇ ਹੁੱਡ ਤੇ ਲਾਏ, ਥੋੜ੍ਹੇ ਇੱਧਰਲੇ ਬੰਨੇ ਆਪਾਂ ਸਟੋਰੇਜ ਦਿੱਤੀ ਹੈ ਨਾ। ਕਿਚਨ ਬਾਹਲੀ ਵੱਡੀ ਨਹੀਂ, ਬਟ ਜਿੰਨੀ ਕੁ ਹੈ ਇਨਫ ਆ, ਵਧੀਆ ਬਣੀ ਹੋਈ ਹੈ, ਸੋਹਣੀ ਕਿਚਨ ਬਣੀ ਹੈ। ਇਹ ਅੱਜ BPO ਦੀ ਪ੍ਰੋਵੀਜ਼ਨ ਹੈ ਨਾ।
ਇਹ BPO। ਔਰ ਇਸ ਤੋਂ ਅੱਗੇ ਆਪਾਂ ਇੱਕ ਪੱਲਾ ਲਾਇਆ ਵਾ। ਇਹ ਸੌਰੀ, ਇਹ ਹੈਗਾ ਜੀ ਆਪਣਾ ਮੇਨ ਜਿਹੜਾ ਕਾਰਨਰ ਲੱਗਾ ਹੋਇਆ, ਫੋਰ ਬਾਸਕਟ ਵਾਲਾ ਕਾਰਨਰ ਗ੍ਰੇ ਕਲਰ ਦਾ ਲੱਗਾ ਹੋਇਆ। ਅਸੈਸਰੀਜ਼ ਮੋਸਟਲੀ ਸਾਰੀ ਹਾਈ ਗੋਲਡ ਬ੍ਰਾਂਡ ਦੀ ਆ ਤੇ ਐਕ੍ਰੈਲਿਕ ਕ੍ਰਾਸ ਬੌਂਡ ਦੀ ਹੈਗੀ ਆ, ਪ੍ਰੀ ਲੈਮੀਨੇਟ। ਇਹ ਆਪਣਾ ਡਸਟਬਿਨ ਆ ਗਿਆ ਤੇ ਨਾਲ ਲਿਕੁਇਡ ਸ਼ਾਈਨ ਆ ਗਿਆ। ਤੇ ਉੱਪਰ ਦੀ ਗੱਲ ਕਰੀਏ, ਆਪਾਂ ਡਿਸ਼ ਰੈਕ ਦੀ ਪ੍ਰੋਵੀਜ਼ਨ ਦਿੰਦੇ ਹਾਂ। ਡਿਸ਼ ਰੈਕ ਵੀ ਇਹ ਜਿਹੜਾ ਇਹ ਸਾਈਜ਼ ਜਿਵੇਂ 3 ਫੁੱਟ ਦਾ ਲੱਗਾ ਆਪਣੇ ਕੋਲ, 2, 2.5, 3, ਉਹ ਜਗ੍ਹਾ ਦੇ ਅਕੋਰਡਿੰਗ ਹੁੰਦਾ ਵਾ। ਇਹ ਕਾਰਨਰ ਦੀ ਸਪੇਸ ਆ ਗਈ ਹੈ। ਕਾਰਨਰ ਨੂੰ ਆਪਾਂ ਯੂਟਿਲਾਈਜ਼ ਕਰ ਸੈਲਫ ਪਾਤੀ ਇੱਕ ਨੇ ਸਾਡੇ ਸੈਲਫ ਕਰਤੀ। ਉਹ ਤੁਸੀਂ ਇਹ ਦਰਅਸਲ ਜਿਹੜੇ ਇਹ ਖਾਨੇ ਹੁੰਦੇ ਜਾਂ ਮਤਲਬ ਜਿਹੜੇ ਬਾਕਸ ਆਪਾਂ ਜਿੰਨੇ ਵੀ ਦਿੰਦੇ, ਤੁਸੀਂ ਆਪ ਦੀ ਲੋੜ ਅਨੁਸਾਰ ਇਹਨੂੰ ਯੂਜ਼ ਕਰ ਸਕਦੇ ਕਿ ਤੁਹਾਡੀ ਕੀ ਰਿਕੁਆਇਰਮੈਂਟ ਆ। ਇਹ ਅੱਜ ਕਿਚਨ, ਬਾਕੀ ਕੰਮ ਕਾਫੀ ਵਧੀਆ। ਤੁਸੀਂ ਬਾਹਰ ਕੋਠੀ ਦਾ ਫਰੰਟ ਵੀ ਦੇਖ ਲੈਣਾ ਕਿੰਨਾ ਸੋਹਣਾ ਬਣਿਆ ਹੋਇਆ। ਤੇ ਜੇ ਤੁਸੀਂ ਵੀ ਇੱਦਾਂ ਦੀ ਕਿਚਨ ਬਣਾਉਣਾ ਚਾਹੁੰਦੇ ਤਾਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ, 9474010108, ਜ਼ਰੂਰ ਕੰਟੈਕਟ ਕਰੋ। ਬਾਕੀ ਕਿਚਨ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਇੱਧਰਲੇ ਬੰਨੇ ਵੀ ਕਾਫੀ ਸਟੋਰੇਜ ਹੈਗੀ ਹੈ, ਕਿਉਂਕਿ ਸ਼ੈਂਕ ਵਾਲਾ ਏਰੀਆ ਦੇ ਵਿੱਚ ਆਪਾਂ, ਉਹ ਸੌਰੀ, ਜਿਹੜਾ ਆਈਲੈਂਡ ਦੇ ਵਿੱਚ ਵੀ ਆਪਾਂ ਸਟੋਰੇਜ ਦੀ ਪ੍ਰੋਵੀਜ਼ਨ ਜਿੰਨੀ ਵੀ ਇੱਥੇ ਦਿੱਤੀ ਹੋਈ ਹੈ ਨਾ। ਤੇ ਇੱਥੇ ਵੀ ਇੱਕ ਬਾਸਕਟ ਵਗੈਰਾ ਲੱਗ ਜਾਣਗੇ। ਤੇ ਬਾਕੀ ਤੁਸੀਂ ਤਾਂ ਵਿਊ ਦੇਖ ਲਓ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਫਿਰ ਅਗਲੀ ਵੀਡੀਓ। ਜੇ ਤੁਸੀਂ ਵੀ ਫੈਕਟਰੀ ਮੇਡ ਇਦਾਂ ਦੀਆਂ ਕਿਚਨਾਂ ਬਣਾਉਣਾ ਚਾਹੁੰਦੇ ਹੋ, ਤੁਸੀਂ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ 9464010108, ਜ਼ਰੂਰ ਕੰਟੈਕਟ ਕਰੋ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।